ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਤਾਜ਼ੀਆਂ ਸੂਈਆਂ ਬਾਈ, ਤਿੰਨ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ, ਮਾਲਕ ਦੀ ਕਿਰਪਾ ਹੈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਡਾਕਟਰ।
ਤਹਿਸੀਲ ਬਾਈ?
ਤਪਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਗਿਆ ਤੇ ਰਾਮਗੜ੍ਹ ਆ ਗਿਆ।
ਮੋਬਾਈਲ ਨੰਬਰ ਬੋਲ।
9915810683।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ?
ਇਹ ਬੱਸੀ ਡਾਕਟਰ ਅੱਜ ਤੜਕੇ ਸੂਈ ਹੈ, ਦੂਜਾ ਸੂਆ ਸੂਈ ਆ, ਪਈ ਹੈ ਜੇਰ ਬੱਠਲ ਚਾਹ ਦੀ। ਤੜਕੇ 4 ਵਜੇ ਸੂਈ ਹੈ।
ਆ ਪਈ ਆ ਬਾਈ ਬੱਠਲ 'ਚ ਜੇਰ, ਜੇਰ ਕੰਪਲੀਟ ਆ। ਬੱਚਾ ਕੀ ਦੇਤਾ ਇਹਨੇ?
ਇਹਨੇ ਬੱਸੀ ਦਿੱਤੀ ਆ, ਬਹੁਤ ਚੰਗੀ ਜਰਸੀ।
ਬੱਚੀ ਬਹੁਤ ਚੰਗੀ ਹੈ ਨਾ?
ਹਾਂ, ਪੂਰੀ ਟੌਪ ਦੀ ਬੱਸੀ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਫੁੱਲ ਬਰੀਡ ਆ। ਖੋਲ ਦੇ ਬਾਈ ਕਾਲੇ, ਤੋਰ ਕੇ ਦਿਖਾ ਦੇ। ਕਿੰਨਾ ਕੁ ਬੋਲਾ ਅੱਜ ਕੱਢਿਆ ਫਿਰ?
ਬੋਲਾ ਕੱਢਿਆ ਡਾਕਟਰ 3 ਕੁ ਲੀਟਰ ਕੱਢਿਆ। ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਦੇ ਦੂ 15 ਕਿਲੋ।
ਠੀਕ ਆ ਬਾਈ।
14 ਤੋਂ 15 ਕਿਲੋ ਦੁੱਧ ਦੇ ਦੂ।
ਜਰਸੀ ਆ ਬਈ, ਟੌਪ ਕਲਾਸ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ। ਲੇਵਾ ਦੇਖੋ ਬਾਈ, ਲੇਵਾ ਬਹੁਤ ਸੋਹਣਾ ਤਿਆਰ ਕਰਿਆ। ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਬੱਚੀ ਨੂੰ ਜਨਮ ਦਿੱਤਾ। ਠੰਡੀ ਠੁੰਡੀ ਕਿਵੇਂ ਆ?
ਪੂਰੀ ਚੰਗੀ, ਚਵਾਈ ਨੂੰ ਪੂਰੀ ਚੰਗੀ, ਠੰਡੀ ਹੈ ਡਾਕਟਰ ਪੂਰੀ।
ਠੀਕ ਆ ਬਾਈ।
ਹਾਂ।
ਤੇ ਮੁੱਲ ਕੀ ਆ ਜਾਇਜ਼ ਇਹਦਾ?
ਮੁੱਲ ਡਾਕਟਰ ਜਿੰਨਾ ਮਰਜ਼ੀ ਕਰਾ ਲਾ, ਵਹਿੜ ਆਪਾਂ ਇਹ 57,000 ਦੀ ਦੇਣੀ ਹੈ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 57,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੂਈ ਵੀ ਬਾਈ ਨੰਬਰ 1।
ਬਹੁਤ ਚੰਗੀ ਹੈ, ਚਵਾਈ ਚੂਈ ਬਹੁਤ ਚੰਗੀ ਹੈ ਡਾਕਟਰ ਵਹਿੜ ਦੀ, ਮੋਟੀ ਮੋਟੀ ਚਵਾਈ ਹੈ। ਤਾਜੀ ਸੂਈ ਹੈ।
ਮੋਟੀ ਮੋਟੀ ਚਵਾਈ ਆ, ਅੱਜ ਹੀ ਸੂਈ ਆ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਸੂਈ ਵੀ ਹੈ ਵਹਿੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਚੌਥਾ ਦਿਨ ਹੈ ਡਾਕਟਰ ਅੱਜ, ਉਹ ਵੱਛੀ ਇਹਦੀ ਡੱਬੀ।
ਚੌਥਾ ਦਿਨ। ਠੀਕ ਆ।
ਹਾਂ।
ਡੱਬੀ ਵੱਛੀ ਹੈ ਇਹਦੀ।
ਆ ਵੱਛੀ ਇਹਦੀ ਹੈ।
ਠੀਕ ਆ ਬਾਈ।
ਹਾਂ।
ਓਕੇ, ਬੱਚਾ ਵੱਛੀ, ਬੱਚੀ ਬਹੁਤ ਚੰਗੀ ਹੈ ਨਾ?
ਹਾਂ।
ਤੇ ਕਿੰਨਾ ਕੁ ਬੋਲਾ ਹਾਜ਼ਰ?
12 ਕਿਲੋ ਬੋਲਾ ਤਿਆਰ ਹੈ ਥੱਲੇ ਹੁਣ।
12 ਕਿਲੋ?
ਹਾਂ, 12 ਕਿਲੋ।
ਠੀਕ ਆ ਬਾਈ।
ਹਾਂ।
ਅਡਰ ਕਮਾਲ ਦਾ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਇਹਦੀ?
ਇੱਕ ਨੰਬਰ ਚਵਾਈ ਹੈ ਜਮਾ।
ਇੱਕ ਨੰਬਰ ਚਵਾਈ ਆ, ਫੁੱਲ ਕੱਦ ਦਾ, ਪਲੀ ਵੀ ਚੰਗੀ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਚੰਗੀ ਆ। ਤੋਰਾ ਦੇਖੋ ਇੱਕ ਨੰਬਰ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਡਾਕਟਰ ਮੁੱਲ ਜਿੰਨਾ ਮਰਜ਼ੀ ਕਰਾ ਲਾ, 70 ਕਰਾ ਲਾ, ਕੋਈ ਫਾਇਦਾ ਨਹੀਂ। ਇਹ ਬੈੜ 68,000 ਦੀ ਦੇਣੀ ਆਪਾਂ।
ਠੀਕ ਆ ਬਾਈ।
ਹਾਂ।
ਮੁੱਲ ਕਰਾਉਣਾ 70 ਕਰਾ ਲਓ, 68,000 ਦੀ ਬਾਈ ਕਹਿੰਦਾ ਵਹਿੜ ਦੇ ਦੇ।
ਥੋੜੀ ਨਾ ਇੱਧਰ ਹੀ ਉਹ ਕਰ ਗਈ, ਭਲ ਕਰ ਗਈ, ਗੁੜ ਪਾਇਆ ਸੀ ਸੂਈ ਕਰਕੇ ਉਹ ਕਰ ਗਈ ਭਲ।
ਠੀਕ ਆ।
ਚਵਾਈ ਚੂਈ ਬਹੁਤ ਚੰਗੀ ਹੈ।
ਚਵਾਈ ਦੀ ਬਾਈ ਕਹਿੰਦਾ ਨੰਬਰ 1, ਥੋੜੀ ਭਾਲ ਜ਼ਰੂਰ ਕਰ ਜਾਂਦਾ ਤਾਜ਼ਾ ਸੂਇਆ ਪਸ਼ੂ।
ਆ ਜਾ ਪੁੱਤ।
ਢਿੱਲਾਂ ਦੇਖੋ, ਢਿੱਲਾਂ ਬਹੁਤ ਆ, ਨਾੜਾਂ ਨੂੜਾਂ ਫੁੱਲ ਚੰਗੀ।
ਹਜੇ ਟਾਈਮ ਵੀ 2:30 ਵਜੇ ਹੋਣਗੇ।
ਫੁੱਲ। ਹਾਂ, ਟਾਈਮ ਵੀ ਹਾਂ, ਮੰਨ ਕੇ ਚੱਲ ਟਾਈਮ ਹੋ ਗਿਆ।
2.5 3 ਘੰਟੇ ਪਏ ਆ ਚੋਣ ਦੇ।
ਹਾਂ ਬਾਈ, ਜਮਾ 2:30 ਵੱਜ ਗਏ, 2 ਵੱਜ ਕੇ 27 ਮਿੰਟ ਹੋ ਗਏ। ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਅੱਗੇ ਭਰਾ 3 ਨੰਬਰ ਤੇ
ਇਹ ਜਰਸੀ ਕ੍ਰਾਸ ਹੈ ਡਾਕਟਰ, ਜਮਾਂ ਪੰਜਾਬ ਵਾਲੀ ਬਰਫ ਵਰਗੀ ਠੰਡੀ ਤੇ ਗਾਂ ਦਾ ਜਿਹਨੂੰ ਕਹਿੰਦਾ ਨਗੀਨਾ ਹੈ।
ਜਰਸੀ ਦਾ ਕ੍ਰਾਸ, ਜਮਾ ਪੰਜਾਬ ਵਾਲੀ ਲੈ ਬਰਫ ਨਿਰੀ, ਜਿਵੇਂ 7 ਤੋਂ 8 ਦਿਨਾਂ ਦੀ ਕੱਚੀ।
ਲੈ ਦਿਨ ਲੈ ਜੂ 7-8, ਦੁੱਧ 20 ਕਿਲੋ ਦੇਊਗੀ ਬੈੜ। ਦੇਖ
ਲੇਵਾ ਦੇਖ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ, ਪਲੀ ਵੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ।
ਮੈਂ ਕਿਹਾ ਕਿਆ ਬਾਤ ਹੈ। ਹਾਂ, ਠੰਡੀ ਬਰਫ ਵਰਗੀ ਲੈ, ਐਂ ਬਹਿ ਜਾ ਥੱਲੇ, ਤੇ ਮੂਹਰ ਦੀ ਬਹਿ ਜਾ, ਪਿੱਛੇ ਦੀ ਬਹਿ ਜਾ, ਲੈ ਡੱਕਾ ਵੀ ਨਹੀਂ ਕਹਿੰਦੀ, ਜਰਸੀ ਕ੍ਰੋਸ ਹੈ।
ਕਮਾਲ ਆ, ਫੁੱਲ ਪਲੀ ਵੀ ਆ, ਫੁੱਲ ਕੱਦ ਆ ਕਰਮ ਵਾਲੀ ਦਾ।
ਵਜਨ ਦਾ ਤੇ ਕੱਦ ਦਾ ਤੇ ਅੰਤ ਹੀ ਮੁੱਕਿਆ ਪਿਆ।
ਫੇਸ ਦੇਖੋ, ਫੇਸ ਬੜਾ ਪਿਆਰਾ, ਤੋਰਾ ਇੱਕ ਨੰਬਰ, ਪਲੀ ਵੀ ਫੁੱਲ ਆ ਬਾਈ।
ਦੇਖ
ਕੀ ਮੁੱਲ ਆ ਕਾਲੇ ਜਾਇਜ਼ ਜ਼ਿਆਦਾ?
ਡਾਕਟਰ, ਮੁੱਲ ਜਿੰਨਾ ਮਰਜ਼ੀ ਕਰਾ ਲਾ, ਬੈੜ ਆਪਾਂ ਇਹ 82,000 ਦੀ ਦੇਣੀ ਹੈ।
ਠੀਕ ਆ ਬਾਈ, ਮੁੱਲ ਜਿੰਨਾ ਮਰਜ਼ੀ ਕਰਾ ਲਓ, 82,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਹਾਂ, ਠੰਡੀ ਐ ਨਹੀਂ ਬਈ ਲੈ ਹਜੇ ਦਿਨ ਲੈ ਜੂ 8-10, ਦੁੱਧ 20 ਕਿਲੋ ਦੇ ਦਿੰਦੀ ਹੈ, ਜਰਸੀ ਕ੍ਰੋਸ ਆ।
ਮੈਂ ਕਹਿੰਦਾ ਨਿਰੀ ਬਰਫੀ ਆ ਬਾਈ, ਤੇ ਗਰਮੀਆਂ ਦਾ ਠੰਡ ਦਾ ਤੋਹਫਾ, ਫੈਂਟ ਫੁੱਲ ਆਊ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਬੜਾ ਚੰਗਾ, ਪਲੀ ਵੀ ਫੁੱਲ ਪੂਰੀ ਐ ਬਈ।
ਤੇ ਦੇਖ ਜਾਨ ਪ੍ਰਾਨ ਕੱਦ ਕਾਠ ਕੱਚ ਨਹੀਂ, ਕੋਈ ਕੱਚ ਨਹੀਂ।
ਹਾਂ, ਸਾਹਣ ਵਰਗੀ ਪਈ ਆ ਕਰਮ ਵਾਲੀ, ਫੁੱਲ ਪਲੀ ਵੀ ਆ, ਚੰਗਾ ਰਿਕਾਰਡ ਆ ਦੁੱਧ ਦਾ ਬਾਈ। ਤੋਰਾ ਇੱਕ ਨੰਬਰ ਆ ਵੀਰੇ, ਮੁੱਲ ਵੀ ਜਾਇਜ਼ ਹੀ ਆ ਬਾਈ ਨੇ ਰੱਖਿਆ, ਉਸ ਹਿਸਾਬ ਨਾਲ ਬੈੜ ਚੰਗੀ ਬਹੁਤ ਆ, ਫੁੱਲ ਪਲੀ ਵੀ ਆ। ਅੱਗੇ ਬਈ 4 ਨੰਬਰ ਤੇ ਕਿਹੜਾ ਸੂਆ,
ਇਹ ਡਾਕਟਰ ਮੰਨ ਕੇ ਤੀਜਾ ਸੂਆ ਸੂੰਦੀ ਹੈ, ਆਪਾਂ ਦੂਜਾ ਵੀ ਨਹੀਂ ਕਹਿੰਦੇ ਬੈੜ।
ਕਿੰਨੇ ਦਿਨਾਂ ਦੀ ਕੱਚੀ ਆ?
ਬਸ ਦਿਨ 5-4 ਲਊਗੀ, ਦੁੱਧ ਦੇ ਦੂ 22 ਕਿਲੋ 20 ਕਿਲੋ।
5-4 ਲਊ। ਠੀਕ ਆ, ਦੁੱਧ ਦੇ ਦੂ ਬਾਈ ਕਹਿੰਦਾ 20-22 ਕਿਲੋ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਹਾਂ
ਫੁੱਲ ਕੱਦ ਦਾ, ਫੁੱਲ ਪਲੀ ਵੀ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਹੁਤ ਆ ਬੈੜ ਦੇ ਵਿੱਚ। ਤੋਰਾ ਦੇਖੋ ਲੈ, ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਡਾਕਟਰ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਆਪਾਂ ਬੈੜ ਇਹ 71,000 ਦੀ ਦੇਣੀ ਹੈ, 70 ਤੇ 1 ਦੀ।
ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, 71,000 ਦੀ ਵੈੜ ਦੇ ਦਿਆਂਗੇ।
ਹਜੇ ਦਿਨ 5-4 ਲਊਗੀ, ਜਦੋਂ ਕੱਲ ਤਿਆਰ ਹੋਈ ਨਾ ਕੱਲਾ ਕੱਲਾ ਥਣ ਕਰ ਜਾਂਦਾ, ਬੈਲਟ ਬੁਲਟ ਬਹੁਤ ਆ ਲੇਵੇ ਦੀ, ਵਜਨ ਵਜਨ ਬਹੁਤ ਆ, ਪਲੀ ਪੁਲੀ ਬਹੁਤ ਆ।
ਸਹੀ ਗੱਲ ਆ, ਲੇਵਾ ਬਹੁਤ ਆ ਤੇ ਮੂਹਰੋਂ ਨਾੜਾਂ ਨੂੜਾਂ ਫੁੱਲ ਚੰਗਾ, ਪਲੀ ਵੀ ਫੁੱਲ ਆ ਗਈ।
71 ਦੀ ਦੇ ਦਿਆਂਗੇ ਬਸ, 70 ਤੇ 1 ਦੀ।
ਹਾਂ, ਮੁੱਲ ਜਮਾ ਜਾਇਜ਼ ਆ ਬਾਈ, ਮਾਨ ਤਾਨ ਜ਼ਰੂਰ ਹੋ।
ਮੁੱਲ 75 ਕਰਾ ਲਾ, ਕਿੰਨਾ ਮਰਜ਼ੀ ਕਰਾ ਲਾ,
ਠੀਕ ਆ ਬਾਈ, ਤੋਰਾ ਦੇਖੋ ਇੱਕ ਨੰਬਰ, ਲੇਵਾ ਦੇਖੋ, ਮੂਹਰੋਂ ਵੀ ਲੇਵਾ ਲੂਵਾ ਬਹੁਤ ਆ, ਪਛਾਂ ਤੋਂ ਵੀ ਲੇਵਾ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ, ਬਣਦੀ ਤੁਰੀ ਆਉਂਦੀ ਆ।
ਬਸ 5-4 ਦਿਨ ਲਊਗੀ।
ਤੇ ਹਾਂ, ਨੇੜੇ ਜਾ ਕੇ ਲੇਵਾ ਜਿਹੜਾ ਇਹਨੇ ਪੰਡ ਵਾਲਾ ਤਿਆਰ ਕਰ ਲੈਣਾ।
ਹਾਂ, ਥੱਬੇ ਦਾ ਲੇਵਾ ਕੱਢੂ, ਥਣ ਵੀ ਐਨ ਕੱਲਾ ਕੱਲਾ ਕਰ ਜਾਣਾ ਜਦੋਂ ਤਿਆਰ ਹੋ ਗਈ ਇੱਥੇ ਹੀ ਦੇਖ।
ਸਹੀ ਗੱਲ ਆ ਬਈ, ਲੈ ਲੇਵਾ ਦੇਖ।
ਹਾਂ ਦੇਖ, ਬੈਲਟ ਬੁਲਟ ਲੇਵੇ ਦੀ ਬਹੁਤ ਚੰਗੀ ਹੈ।
ਅੱਗੇ 5 ਨੰਬਰ ਕਿਹੜਾ ਸੂਆ ਜੀ,
ਇਹ ਡਾਕਟਰ ਬੱਛੀ ਪਹਿਲੇ ਸੂਆ ਸੂਈ ਹੈ ਜਰਸੀ, ਇਹ ਕੱਲ ਦੀ ਸੂਈ ਵੀ ਸੂਈ ਅਗਲੇ ਦੇ ਘਰੋਂ ਲਈ ਆਪਾਂ।
ਕਦੋਂ ਸੂਈ ਆ ਬਈ? ਓਕੇ ਬਾਈ, ਬੱਚਾ ਕੀ ਆ?
ਹਾਂ, ਬੱਚਾ ਪਿੱਛੇ।
ਬੱਚਾ ਬਾਈ।
ਇਹ ਥੱਲੇ ਆਪਾਂ ਬੋਲਾ 4 ਕਿਲੋ ਕੱਢਿਆ, 3.5 4 ਕਿਲੋ ਬੋਲਾ ਕੱਢਿਆ ਵਾ, 7-8 ਕਿਲੋ ਬੋਲਾ ਹੋਊ ਹੁਣ ਥੱਲੇ।
ਠੀਕ ਆ ਬਾਈ, ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਬੜ, ਸੂਈ ਸਵਾਈ ਆ ਬਾਈ, ਜਰਸੀ ਆ, ਫੁੱਲ ਬਰੀਡ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਹੈ ਚੁਆਈ,
ਥਣ ਦੇਖੋ ਬਾਈ, ਕਮਾਲ ਦਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ।
ਹਜੇ ਮੰਨ ਕੇ ਖਾਲੀ ਨਹੀਂ ਕੀਤੀ।
ਓਕੇ, ਟੋਆ ਟੋਆ ਪੂਰਾ ਚੰਗਾ, ਬੋਦੀ ਬਾਦੀ ਚੰਗੀ ਆ।
ਹਾਂ
ਮੁੱਲ ਕੀ ਆ ਭਰਾ ਜਾਇਜ਼ ਆ?
ਡਾਕਟਰ, ਮੁੱਲ ਜਿੰਨਾ ਮਰਜ਼ੀ ਕਰਾ ਲਾ, ਆਪਾਂ ਬੈੜ ਇਹ 48,500 ਦੀ ਦੇ ਦਿਆਂਗੇ।
ਠੀਕ ਆ ਬਾਈ, 48,500 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਜਿੰਨਾ ਮੁੱਲ ਮਰਜ਼ੀ ਕਰਾ ਲਾ,
ਬਿਊਟੀ ਬਹੁਤ ਆ, ਚਮਕ ਫੁੱਲ, ਰੰਗ ਬਹੁਤ ਚੰਗਾ, ਫੇਸ ਦੇਖੋ।
ਉਹ ਚਮਕ ਚਮਕ ਦੇਖ, ਬਸ ਦੇਣੀ ਇੰਨੇ ਦੀ, ਹਾਂ ਤੇ ਨਾ ਹੀ ਹੈ।
ਠੀਕ ਆ, ਮੁੱਲ ਜਮਾ ਜਾਇਜ਼ ਆ ਬੈਠ ਦੇ ਹਿਸਾਬ ਨਾਲ, ਲੇਵਾ ਬਹੁਤ ਆ ਬਾਈ, ਬਹੁਤ ਸੋਹਣਾ ਆਰਡਰ। ਹਜੇ ਬਾਈ ਕਹਿੰਦਾ ਪ੍ਰੋਪਰ ਖਾਲੀ ਵੀ ਨਹੀਂ ਕਰੀ, ਤਾਜ਼ੀ ਸੂਈ ਹੈ ਨਾ।
ਹਾਂ, 4 ਕਿਲੋ ਡੰਗ ਦਾ 3.5 4 ਕਿਲੋ ਕੱਢ ਦਿੰਦੇ ਆ, ਜਾਣੀ 12-13 ਲੀਟਰ ਦੁੱਧ ਦੇ ਦੂ।
ਠੀਕ ਆ ਬਾਈ।
ਐਵੇਂ ਗੱਪ ਮਾਰਨ ਨੂੰ ਆਪਾਂ ਬਾਹਲਾ ਫਾਇਦਾ ਨਹੀਂ ਕੋਈ, ਜਿੰਨਾ ਮਰਜ਼ੀ ਵੀ 20 ਕਦੇ 18 13 ਕੁ ਲੀਟਰ ਦੁੱਧ ਦੇ ਦੂ।
ਸਹੀ ਗੱਲ ਆ ਬਾਈ। ਸਹੀ ਗੱਲ ਆ।
ਹਾਂ, ਉਹ ਆਪਣੀ ਵੇਚੀ ਵੀ ਆ ਬਸ, ਉਹ ਵਿਕ ਗਈ।
ਨਗ ਸੀ ਭਰਾ ਕੋਲੇ ਪੰਜ। ਓਕੇ ਬਾਈ, ਪੰਜ ਅਸੀਂ ਪੰਜੇ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।